ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਅਵਤਾਰ ਪੁਰਬ ਨੂੰ ਲੈ ਕੇ ਪੂਰੇ ਭਾਰਤ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਗੁਰਪੁਰਬ ਨੂੰ ਲੈ ਕੇ ਜਗ੍ਹਾ ਜਗ੍ਹਾ ਤੇ ਨਗਰ ਕੀਰਤਨ ਸਜਾਏ ਗਏ ਨੇ ਤੇ ਅੱਜ ਅਸੀਂ ਜਿਹੜੀਆਂ ਤਸਵੀਰਾਂ ਦਿਖਾਉਣ ਲੱਗੇ ਹਾਂ, ਅਸੀਂ ਤੁਹਾਨੂੰ ਸੰਗਰੂਰ ਦੇ ਭਵਾਨੀਗੜ੍ਹ ਪਾਤਸ਼ਾਹੀ ਨੌਵੀਂ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਤੇ ਜਿਹੜਾ ਸਥਾਨ ਹੈ, ਇਹ ਸੁਸ਼ੋਭਿਤ ਹੈ। ਇੱਥੇ ਅੱਜ ਜਿਹੜਾ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਤੇ ਦੂਜੇ ਪਾਸੇ ਮੁਸਲਮ ਭਾਈਚਾਰੇ ਨੂੰ ਸਨਮਾਨ ਕੀਤਾ ਗਿਆ। ਕੱਲ੍ਹ ਨਗਰ ਕੀਰਤਨ ਸਜਾਏ ਗਏ ਸੀ ਤੇ ਉਹਨਾਂ ਦੇ ਵਿੱਚ ਮੁਸਲਮ ਭਾਈਚਾਰੇ ਨੇ ਸਾਂਝੀਵਾਲਤਾ ਦਾ ਸੰਦੇਸ਼ ਦਿੰਦੇ ਹੋਏ ਉਹਨਾਂ ਨੇ ਜੂਸ ਦਾ ਲੰਗਰ ਲਾਇਆ ਸੀ। ਅਸੀਂ ਗੱਲ ਕਰਦੇ ਹਾਂ। ਕੀ ਨਾਮ ਹੈ ਜੀ ਤੁਹਾਡਾ?
मेरा नाम मोहम्मद असजद है। मैं जामा मस्जिद भवानीगढ़ का पेश इमाम हूँ। तो हमारे सिख भाइयों ने हमें बुलाया है गुरुद्वारे के अंदर। ये बहुत खुशी का मौका है, इस तरह आना चाहिए। इससे हमारे मुल्क की जो तहज़ीब है, जो शुरू से कायम रही है, जब से मुल्क आज़ाद हुआ है, वो हमेशा इंशाअल्लाह ता क़यामत, जब तक चांद और सूरज ज़मीन रहेगी, कायम रहेगी। अगर इसी तरीके से प्यार मोहब्बत के साथ हिंदू, मुस्लिम, सिख, ईसाई आपस में एक दूसरे के साथ मेल जोल के साथ इस मुल्क में चलते रहे। और जो आज के दौर में जैसी नफ़रतें फैल रही हैं हमारी ज़बानों के ज़रिए, दूसरे एतबार से, ये हमेशा हमेशा के लिए हमें ख़त्म करनी चाहिए। यही हमारा इस मौके पर सबको, पूरे मुल्क वासियों को, पूरे सूबे वासियों को ये हम संदेश देते हैं। ये हमारा मैसेज है कि अल्लाह ताला इस मुल्क के अमन अमान को हमेशा कायम रखे और हर नज़र बद से हिफाजत फ़रमाए।
ਬਿਲਕੁਲ ਜੀ, ਇਹ ਸਨ ਸਾਡੇ ਜਿਹੜੇ ਮੁਸਲਿਮ ਭਾਈਚਾਰਾ ਉਹਨਾਂ ਦੇ ਨੁਮਾਇੰਦੇ, ਜੋ ਕਿ ਮਸਜਿਦ ਦੇ ਵਿੱਚ ਨਮਾਜ਼ ਦਾ ਕੰਮ ਕਰਦੇ ਨੇ, ਬੱਚਿਆਂ ਨੂੰ ਸਿੱਖਿਆ ਦਿੰਦੇ ਨੇ। ਤੇ ਦੂਜੇ ਪਾਸੇ ਅਸੀਂ ਜਿਹੜੇ ਮੈਨੇਜਰ ਸਾਹਿਬ ਨੂੰ, ਉਹਨਾਂ ਨਾਲ ਜ਼ਰੂਰ ਗੱਲ ਕਰਾਂਗੇ। ਜਗਜੀਤ ਸਿੰਘ ਜੀ, ਇੱਥੇ ਤੁਸੀਂ ਸਨਮਾਨ ਕੀਤਾ ਹੈ ਮੁਸਲਿਮ ਭਾਈਚਾਰੇ ਨੂੰ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਮੇਸ਼ਾ ਦੀ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਗੁਰਪੁਰਬ ਤੋਂ ਅਗਲੇ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ ਵਿੱਚ ਸਾਰੇ ਸ਼ਹਿਰ ਦੇ ਵਿੱਚ ਨਗਰ ਕੀਰਤਨ ਕੱਢਿਆ ਜਾਂਦਾ, ਜੋ ਨਗਰ ਕੀਰਤਨ ਸਮੇਂ ਹਮੇਸ਼ਾ ਮੁਸਲਿਮ ਭਾਈਚਾਰੇ ਵੱਲੋਂ ਗਊਸ਼ਾਲਾ ਚੌਂਕ ਵਿਖੇ ਹਰੇਕ ਵਾਰੀ ਜੂਸ ਦਾ ਲੰਗਰ ਲਗਾਇਆ ਜਾਂਦਾ। ਤੇ ਇਹਨਾਂ ਦੀ ਭਾਵਨਾ ਨੂੰ ਸਮਝਦੇ ਹੋਏ, ਇਹਨਾਂ ਦੇ ਇੰਨੇ ਵਧੀਆ ਵਿਚਾਰ ਨੇ, ਭਾਈਚਾਰੇ ਨੇ ਸਿੱਖ ਧਰਮ ਪ੍ਰਤੀ ਵੀ ਭਾਈਚਾਰੇ ਨੂੰ ਜੋੜ ਕੇ ਰੱਖਣਾ ਚਾਹੁੰਦੇ ਨੇ ਇਹ ਸਾਰੇ ਵੀਰ ਭਾਈ। ਤੇ ਇਹ ਚਾਹੁੰਦੇ ਨੇ ਵੀ ਜੋ ਵੀ ਹੈਗਾ ਹਰੇਕ ਵਾਰੀ ਨਗਰ ਕੀਰਤਨ ਤੋਂ ਬਾਅਦ ਭੋਗ ਦੇ ਦਿਨ ਵਿਸ਼ੇਸ਼ ਤੌਰ ਤੇ ਇਹਨਾਂ ਵੀਰਾਂ ਨੂੰ ਬੁਲਾਇਆ ਜਾਂਦਾ ਤੇ ਇਹਨਾਂ ਦਾ ਸਪੈਸ਼ਲ ਤੌਰ ਤੇ ਸਨਮਾਨ ਕੀਤਾ ਜਾਂਦਾ ਤੇ ਇਹ ਸਿੱਖ ਕੌਮ ਦਾ ਬਹੁਤ ਹੀ ਜ਼ਿਆਦਾ ਸਨਮਾਨ ਕਰਦੇ ਨੇ ਤੇ ਅਸੀਂ ਇਹਨਾਂ ਦਾ ਬਹੁਤ ਜ਼ਿਆਦਾ ਆਪਦੇ ਦਿਲ ਦੀ ਗਹਿਰਾਈਆਂ 'ਚੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਤੁਸੀਂ ਦੇਖੋ ਕਿ ਅੱਜ ਦਸਤਾਰ ਦਾ ਜਿਹੜਾ ਲੰਗਰ ਹੈ ਉਹ ਲਗਾਇਆ ਗਿਆ। ਛੋਟੇ ਛੋਟੇ ਬੱਚਿਆਂ ਦੇ ਸਿਰ ਦੇ ਉੱਤੇ ਕੇਸਰੀ ਜਿਹੜੀਆਂ ਪੱਗਾਂ ਨੇ ਉਹ ਬੰਨ੍ਹੀਆਂ ਗਈਆਂ ਨੇ। ਸੋਹਣੇ ਸੋਹਣੇ ਬੱਚੇ, ਕਿਉਂਕਿ ਇਹਨਾਂ ਨੇ ਇੱਕ ਇਹਨਾਂ ਨੂੰ ਗਲਾਂ ਦੇ ਵਿੱਚ ਤਗਮੇ ਪਾ ਕੇ ਸਨਮਾਨ ਕੀਤਾ ਗਿਆ ਤੇ ਅੱਜ ਇਹਨਾਂ ਨੇ ਇੱਕ ਅਹਿਦ ਕੀਤਾ ਕਿ ਅਸੀਂ ਵਾਲ ਨਹੀਂ ਕਟਾਵਾਂਗੇ, ਕਿਉਂਕਿ ਸਿੱਖੀ ਸਰੂਪ ਦੇ ਵਿੱਚ ਇਹ ਬੱਚੇ ਤੁਸੀਂ ਦੇਖੋਗੇ ਪੱਗਾਂ ਕਿੰਨੀਆਂ ਸੋਹਣੀਆਂ ਲੱਗਦੀਆਂ ਨੇ। ਸਾਡੇ ਨਾਲ ਬਿਨਰਜੀਤ ਸਿੰਘ ਗੋਲਡੀ, ਹਲਕਾ ਇੰਚਾਰਜ ਸ਼੍ਰੋਮਣੀ ਅਕਾਲੀ ਦਲ ਦੇ ਖੜੇ ਆ। ਬਿਨਰ ਜੀ, ਅੱਜ ਦਸਤਾਰ ਲੰਗਰ ਲਾਇਆ ਗਿਆ ਤੇ ਮੁਸਲਿਮ ਭਾਈਚਾਰੇ ਨੂੰ ਸਨਮਾਨ ਵੀ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤਾਂ ਸਾਰੀਆਂ ਹੀ ਨਾਨਕ ਨਾਮ ਲੇਵਾ ਸੰਗਤਾਂ ਨੂੰ ਗੁਰਪੁਰਬ ਦੀਆਂ ਬਹੁਤ-ਬਹੁਤ ਮੁਬਾਰਕਾਂ। ਤੇ ਇਹ ਉਪਰਾਲਾ ਜਿਹੜਾ ਅੱਜ ਯੂਥ ਅਕਾਲੀ ਦਲ ਵੱਲੋਂ ਤੇ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਬਜੀਤ ਸਿੰਘ ਝਿੰਜਰ ਸਾਹਿਬ ਜਿਹੜਾ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਜਿਹੜੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਭੂੰਦੜ ਸਾਹਿਬ, ਸਾਰਿਆਂ ਦੀ ਜਿਹੜੀ ਉਹਨਾਂ ਦੇ ਜੇ ਕਹੀਏ ਇੱਕ ਉਦਮ ਸਦਕਾ ਪੂਰੇ ਪੰਜਾਬ ਦੇ ਵਿੱਚ ਅੱਜ ਜਿਹੜਾ ਦਸਤਾਰਾਂ ਦਾ ਲੰਗਰ ਜਿਹੜਾ ਉਹ ਲਾਇਆ ਗਿਆ ਤੇ ਬੱਚਿਆਂ ਦੇ ਸਿਰਾਂ ਤੇ ਕੇਸਰੀ ਦਸਤਾਰਾਂ ਸਜਾ ਕੇ ਅਸੀਂ ਪਾਤਸ਼ਾਹੀ ਨੌਵੀਂ ਗੁਰਦੁਆਰਾ ਸਾਹਿਬ ਭਵਾਨੀਗੜ੍ਹ ਵਿਖੇ ਹਲਕਾ ਸੰਗਰੂਰ ਵੱਲੋਂ ਇਹ ਦਸਤਾਰਾਂ ਦਾ ਲੰਗਰ ਲਾਇਆ ਤੇ ਬਹੁਤ ਸੋਹਣਾ ਲੱਗ ਰਿਹਾ। ਬੱਚੇ ਸਾਰੇ ਕੇਸਰੀ ਨਿਸ਼ਾਨ ਜਿਹੜੇ ਕੇਸਰੀ ਸਾਡੇ ਜਿਹੜਾ ਸਾਡਾ ਨਿਸ਼ਾਨ ਹੈ ਤੇ ਕੇਸਰੀ ਰੰਗ ਹੈ ਜਿਹੜਾ ਉਹਦੇ ਵਿੱਚ ਇਹ ਪੂਰੇ ਲਿਸ਼ਕ ਪੁਸ਼ਕ ਕੇ ਕਹਿ ਸਕਦੇ ਚੜ੍ਹਦੀ ਕਲਾ ਵਾਲੇ ਜਿਹੜੇ ਸਾਡੇ ਵੀਰ ਨੇ ਤੇ ਨਾਲ ਹੀ ਸਾਡਾ ਮੁਸਲਮ ਭਾਈਚਾਰਾ ਵਿਸ਼ੇਸ਼ ਤੌਰ ਤੇ ਇਹਨਾਂ ਤੇ ਧੰਨਵਾਦੀ ਹਾਂ, ਕਿਉਂਕਿ ਇਹਨਾਂ ਨੇ ਕੱਲ੍ਹ ਜਦੋਂ ਨਗਰ ਕੀਰਤਨ ਸੀ, ਨਗਰ ਕੀਰਤਨ ਦੇ ਵਿੱਚ ਜੂਸ ਦੇ ਲੰਗਰ ਤੇ ਹੋਰ ਇੱਕ ਵੱਡੀ ਜਿਹੜੀ ਭਾਈਚਾਰਕ ਸਾਂਝ ਦਾ ਪ੍ਰਤੀਕ ਜਿਹੜਾ ਹੈ, ਕਿਉਂਕਿ ਉਹਨੂੰ ਇਹਨਾਂ ਨੇ ਅੱਜ ਜਿਹੜੀ ਮਿਸਾਲ ਉਹਦੀ ਪੈਦਾ ਕੀਤੀ ਹੈ। ਤੇ ਬਾਬਾ ਨਾਨਕ ਜਿਹੜੇ ਸੀ ਉਹ ਇਕੱਲੇ ਇਸ ਕਹੀਏ ਕਿ ਸਿੱਖਾਂ ਦੇ ਇਕੱਲੇ ਗੁਰੂ ਨਹੀਂ, ਉਹ ਹਰ ਧਰਮ ਦੇ ਗੁਰੂ ਸੀ। ਜਿੱਥੇ ਮਰਜ਼ੀ ਤੁਸੀਂ ਅੱਜ ਪਾਕਿਸਤਾਨ ਚਲੇ ਜਾਓ, ਅਰਬ ਕੰਟਰੀ ਚਲੇ ਜਾਓ, ਤੁਸੀਂ ਨੇਪਾਲ ਚਲੇ ਜਾਓ, ਕਿਸੇ ਪਾਸੇ ਚਲੇ ਜਾਓ ਤਾਂ ਤੁਹਾਨੂੰ ਹਰ ਜਗ੍ਹਾ ਬਾਬਾ ਨਾਨਕ ਜੀ ਦੇ ਜਿਹੜੀ ਹੈ ਉਹਨਾਂ ਦੀ ਤਸਵੀਰ, ਉਹਨਾਂ ਦੀ ਜਿਹੜੀ ਹੈ ਜਿਹੜੇ ਪੈਰੋਕਾਰ ਨੇ ਉਹ ਹਰ ਜਗ੍ਹਾ ਮਿਲਣਗੇ। ਤੇ ਇਹੀ ਸਾਡਾ ਵਿਲੱਖਣਤਾ, ਇਹੀ ਸਾਡੇ ਧਰਮ ਦੀ ਵਿਲੱਖਣਤਾ ਹੈ। ਤੇ ਮੈਂ ਚਾਹੁੰਦਾ ਕਿ ਬੱਚੇ ਜਿਹੜੇ ਜਿਨ੍ਹਾਂ ਨੇ ਅੱਜ ਇਹ ਸਰੂਪ ਸਜਾਏ ਨੇ ਇਹ ਸਦਾ ਚੜ੍ਹਦੀ ਕਲਾ ਦੇ ਵਿੱਚ ਰੱਖਣ। ਵਾਹਿਗੁਰੂ ਸਭ ਤੇ ਖੁਸ਼ੀਆਂ ਤੇ ਮਿਹਰਾਂ ਭਰਿਆ ਹੱਥ ਰੱਖੇ।
ਬਿਲਕੁਲ ਜੀ, ਇਹ ਜਿਹੜੇ ਅੱਜ ਬਾਬਾ ਨਾਨਕ ਸੀਗੇ ਉਹ ਹਰ ਧਰਮ ਦੇ ਗੁਰੂ ਸੀ। ਬਾਬਾ ਨਾਨਕ ਨੂੰ ਹਰ ਮਜ਼ਹਬ ਦਾ ਬੰਦਾ ਅੱਜ ਉਹਨਾਂ ਦੀ ਖੁਸ਼ੀ ਮਨਾ ਰਿਹਾ ਤੇ ਜਿਹੜੀਆਂ ਤਸਵੀਰਾਂ ਤੁਹਾਨੂੰ ਗੁਰੂ ਘਰ ਦੀਆਂ ਦਿਖਾ ਰਿਹਾ, ਤੁਸੀਂ ਦੇਖੋ ਕਿ ਗੁਰੂ ਘਰ ਦੇ ਵਿੱਚ ਜਿਹੜੇ ਮੱਥਾ ਟੇਕਣ ਦੇ ਲਈ ਲੋਕ ਪਹੁੰਚ ਰਹੇ ਨੇ, ਇੱਥੇ ਭੀੜਾਂ ਲੱਗੀਆਂ ਹੋਈਆਂ ਨੇ। ਸਵੇਰ ਤੋਂ ਲੈ ਕੇ ਹੁਣ ਤੱਕ ਲੋਕ ਨੇ ਜਿਹੜੇ ਨਤਮਸਤਕ ਹੋ ਰਹੇ ਨੇ। ਤੇ ਦੂਜੇ ਪਾਸੇ ਅਸੀਂ ਜ਼ਰੂਰ ਕੈਮਰਾਮੈਨ ਕਹੂੰਗਾ ਕਿ ਅੰਦਰ ਜਿਹੜੀਆਂ ਅਸੀਂ ਤਸਵੀਰਾਂ ਜ਼ਰੂਰ ਦਿਖਾਈਏ ਕਿ ਤੁਸੀਂ ਦੇਖੋ ਕਿ ਬੱਚਿਆਂ ਦੇ ਵਿੱਚ ਜਿਹੜੀ ਪੱਗ ਬੰਨ੍ਹਣ ਦਾ ਨੂੰ ਲੈ ਕੇ ਤੇ ਬੱਚੇ ਜਿਹੜੇ ਹੋਰ ਵੀ ਸਿਆਣੇ ਬੰਦੇ ਨੇ ਉਹ ਸਾਰੇ ਪੱਗ ਦਸਤਾਰ ਦਾ ਜਿਹੜਾ ਲੰਗਰ ਲੱਗਿਆ ਉਹਦਾ ਜ਼ਰੂਰ ਆਨੰਦ ਲੈ ਰਹੇ ਨੇ। ਛੋਟੇ ਛੋਟੇ ਬੱਚੇ ਆਪਣੇ ਸਿਰਾਂ ਦੇ ਉੱਤੇ ਦਸਤਾਰ ਸਜਾ ਰਹੇ ਨੇ, ਕਿਉਂਕਿ ਸਿੱਖੀ ਸਰੂਪ ਦੇ ਵਿੱਚ ਜਿਹੜੇ ਬੱਚੇ ਨੇ ਉਹ ਅੱਜ ਪ੍ਰਣ ਕਰਕੇ ਗਏ ਨੇ। ਉਹਨਾਂ ਨੂੰ ਗੁਰਦੁਆਰਾ ਪਾਤਸ਼ਾਹੀ ਨੌਵੀਂ ਵਿੱਚੋਂ ਤਗਮੇ ਦੇ ਕੇ ਸਨਮਾਨਿਤ ਕੀਤਾ ਗਿਆ ਕਿ ਅੱਗੇ ਤੋਂ ਅਸੀਂ ਕੇਸ ਜਿਹੜੇ ਨਹੀਂ ਕਟਾਵਾਂਗੇ। ਹੋਰ ਤਸਵੀਰਾਂ ਵੀ ਤੁਹਾਨੂੰ ਦਿਖਾਉਂਦੇ ਰਹਾਂਗੇ, ਬਣੇ ਰਹੋ ਪੀਟੀਸੀ ਨਾਲ। ਕੈਮਰਾਮੈਨ ਭੀਮ ਚੰਦ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.